ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Sunny Kakkar, ਪਿੰਡ Gurusar, ਜ਼ਿਲ੍ਹਾ ਮੁਕਤਸਰ, ਪਿੰਨ ਕੋਡ ਪੰਦਰਾਂ ਇੱਕੀ ਬਾਰਾਂ। ਅੱਜ Gidderbaha ਸ਼ਹਿਰ ਵਿੱਚ ਬੈਠਾ, ਜੋ ashu ਸੇਠ ਦੀ ਦੁਕਾਨ ਆ। ਬਹੁਤ ਹੀ ਵਧੀਆ ਇੱਥੇ ਸਾਰਾ ਸਮਾਨ ਵੀ ਕੁੜੀ ਕੁੜੀ ਵਿਆਹ ਵਿਆਹੁਣੇ ਆ, ਗਰੀਬ ਜਨਤਾ ਵਾਸਤੇ ਵੀ ਬਹੁਤ ਆਫਰ ਦਿੰਦਾ ਬਾਈ। ਕੋਈ ਵੀ ਮੈਂ ਅੱਜ ਜਿਹੜੇ ਵਿਸ਼ੇ ਤੇ ਗੱਲ ਕਰਦਾ, ਉਹ ਵਿਸ਼ਾ ਫੜਦੇ ਆ, ਇਹ ਗੱਲਾਂ ਤੁਹਾਨੂੰ ਬਾਅਦ ਚ ਕਰਾਂਗੇ। ashu ਜੀ ਨਾਲ ਗੱਲ ਕਰਦੇ ਆ। ਇਹ ਇਹ ਵਿਸ਼ਾ ਹੈਗਾ ਜੀ ਐਸ ਟੀ ਬਹੁਤ ਘੱਟ ਗਈ, ਹਰੇਕ ਚੀਜ਼ ਤੇ ਹਰ ਚੀਜ਼ ਘੱਟ ਰੇਟ ਹੋ ਚੁੱਕਿਆ। ਤੇ ਆਪਾਂ ashu ਜੀ ਨਾਲ ਗੱਲ ਕਰਦੇ ਵੀ ਕੀ ਕੀ ਚੀਜ਼ ਘਟੀ ਆ। ashu ਜੀ ਬੈਠੋ, ਆ ਜਾਓ। ਬਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਸ਼ੁਭ ਆਪਣਾ ਹੀ?
ashu Kumar ਜੀ।
ashu Kumar. ਤੁਹਾਡੇ ਫਾਦਰ ਨੇਮ ਦਾ?
ਰਮੇਸ਼ ਕੁਮਾਰ ਜੀ।
ਹਰਮੇਸ਼ ਕੁਮਾਰ। ਤੁਸੀਂ Gidderbaha ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
Gidderbaha ਦੇ ਰਹਿਣ ਵਾਲੇ ਆ ਜੀ। ਇਹ ਤੁਹਾਨੂੰ ਇੱਕ ਸੁਝਾਅ ਦੇਣਗੇ ਵੀ ਜੀ ਐਸ ਟੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਘਟੀ ਆ।
ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਹੋਵੇਗਾ, ਪਿਛਲੇ ਕੁਝ ਦਿਨਾਂ ਵਿੱਚ ਭਾਰਤ ਸਰਕਾਰ ਵੱਲੋਂ ਕਾਫੀ ਸਮਾਨ ਤੇ ਜੀ ਐਸ ਟੀ ਘਟ ਗਿਆ, ਜਿਹਦੇ ਕਰਕੇ ਜਿਹੜਾ ਆਪਣਾ ਸਮਾਨ ਆ ਹੁਣ ਨਵਾਂ ਦਸ ਪਰਸੈਂਟ ਦੇ ਕਰੀਬ ਰੇਟ ਘਟਿਆ। ਜਿਵੇਂ ਕਿ ਕੋਈ ਏਸੀ ਲੈਂਦੇ ਹੋ ਤਿੰਨ ਹਜ਼ਾਰ ਰੁਪਿਆ, ਐਲ ਈ ਡੀ ਲੈਂਦੇ ਹੋ ਤਿੰਨ ਹਜ਼ਾਰ ਰੁਪਿਆ, ਕੋਈ ਬੈਟਰਾ ਲੈਂਦੇ ਹੋ ਤਿੰਨ ਹਜ਼ਾਰ। ਇਸ ਤਰ੍ਹਾਂ ਕਾਫੀ ਸਮਾਨ ਹੈਗਾ ਜਿਹੜਾ ਜੀ ਐਸ ਟੀ ਦੇ ਅੰਡਰ ਆਉਂਦਾ। ਇਸ ਕਰਕੇ ਕੋਈ ਵੀ ਸਮਾਨ ਲੈਣ ਤੋਂ ਪਹਿਲੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸੇ ਤੁਸੀਂ ਠੱਗੀ 'ਚ ਨਾ ਆ ਜਿਓ। ਆਦਾ ਰੇਟ ਕਨਫਰਮ ਕਰਕੇ, ਜੀ ਐਸ ਟੀ ਪਤਾ ਕਰਕੇ ਤੁਸੀਂ ਇਹਦਾ ਸਮਾਨ ਖਰੀਦੋ। ਤੇ ਤਾਂ ਕਿ ਤੁਸੀਂ ਸਾਡੇ ਕੋਲ ਜਦੋਂ ਵੀ ਆਉਂਗੇ, ਅਸੀਂ ਤੁਹਾਨੂੰ ਬਕਾਇਦਾ ਦੱਸਾਂਗੇ ਕਿਹੜੀ ਚੀਜ਼ ਜੀ ਐਸ ਟੀ ਘਟਿਆ, ਤੁਹਾਡਾ ਕਿੰਨਾ ਫਾਇਦਾ ਹੋ ਰਿਹਾ। ਤੇ ਤਾਂ ਕਰਕੇ ਜਿਹੜੀ ਸਕੀਮ ਆਪਾਂ ਨੂੰ ਮਿਲੀ ਹੈ ਸਰਕਾਰ ਵੱਲੋਂ, ਹੁਣ ਆਪਾਂ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਈਏ। ਤੇ ਬਾਕੀ ਜੇ ਤੁਹਾਨੂੰ ਕੋਈ ਜ਼ਿਆਦਾ ਜਾਣਕਾਰੀ ਲੋੜ ਪਵੇ, ਜਦੋਂ ਮਰਜ਼ੀ ਸਾਡੀ ਸ਼ੋਪ ਤੇ ਵੀ ਆ ਸਕਦੇ ਹੋ। ਬਾਕੀ ਸਾਡੇ ਸਨੀ ਜੀ ਹੈ ਸਾਡੇ ਭਾਜੀ, ਇਹਨਾਂ ਨਾਲ ਹੀ ਸੰਪਰਕ ਕਰ ਲਓ। ਬਾਕੀ ਇਹਨਾਂ ਨੂੰ ਮੈਂ ਕਾਫੀ ਕੁਝ ਦੱਸਿਆ ਜੀ ਐਸ ਟੀ ਬਾਰੇ। ਇਸ ਕਰਕੇ ਤੁਸੀਂ ਸਾਡੀ ਦੁਕਾਨ ਤੇ ਪਹੁੰਚੋ ਤੇ ਵੱਧ ਤੋਂ ਵੱਧ ਸਕੀਮਾਂ ਦਾ ਲਾਭ ਉਠਾਓ। ਇਸ ਤੋਂ ਇਲਾਵਾ, ਜੀ ਐਸ ਟੀ ਤੋਂ ਇਲਾਵਾ ਸਾਡੀ ਦੁਕਾਨ ਤੇ ਹੁਣ ਦੀਵਾਲੀ ਦੀਆਂ ਕਾਫੀ ਆਫਰਸ ਅਲੱਗ ਤੋਂ ਚੱਲ ਰਹੀਆਂ ਨੇ, ਉਹ ਵੀ ਤੁਹਾਨੂੰ ਨਾਲ ਡਬਲ ਬੈਨੀਫਿਟ ਦੇ ਤੌਰ ਤੇ ਮਿਲਣਗੀਆਂ।
ਕਾਰਪੇਟ ਦੇ।
ਧੰਨਵਾਦ ਜੀ।
ਬਾਈ ਜੀ, ਇਹ ashu ਜੀ ਸੀ, ਇਹਨਾਂ ਨੇ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ। ਸਾਡਾ ਜਿਹੜਾ ਫਰਜ਼ ਆ ਨਾ, ਜ਼ਰੂਰੀ ਨਹੀਂ ਹੁੰਦਾ ਵੀ ਸੋਸ਼ਲ ਮੀਡੀਆ ਇਕੱਲੇ ਗੱਪਾਂ ਵਾਸਤੇ ਹੀ ਬਣਾਇਆ ਗਿਆ, ਸੱਚਾਈ ਨੂੰ ਮੂਹਰੇ ਲਿਆਉਣ ਵਾਸਤੇ ਵੀ ਸੋਸ਼ਲ ਮੀਡੀਆ ਕੰਮ ਕਰਦਾ। ਮੈਂ ਸੋਸ਼ਲ ਵਰਕਰ ਆ, ਮੈਂ ਹਮੇਸ਼ਾ ਹੀ ਗਰੀਬ ਦੇ ਭਲੇ ਵਾਸਤੇ ਸੋਚਦਾ। ਕਿਸੇ ਗਰੀਬ ਨੂੰ ਐਲ ਈ ਡੀ ਚਾਹੀਦੀ ਹੋਵੇ, ਜੇ ਉਹਦਾ ਰੇਟ ਕੱਲ੍ਹ ਬਿਆਲੀ ਹਜ਼ਾਰ ਸੀ, ਅੱਜ ਉਹ ਚਾਲੀ ਹਜ਼ਾਰ ਦੀ ਰਹਿ ਗਈ ਵੀਰੇ। ਜੇ ਕਿਸੇ ਮੋਬਾਇਲ ਦਾ ਰੇਟ ਚੌਦਾਂ ਹਜ਼ਾਰ ਸੀ, ਉਹ ਮੋਬਾਇਲ ਵੀਰੇ ਅੱਜ ਗਿਆਰਾਂ ਹਜ਼ਾਰ ਦਾ ਰਹਿ ਗਿਆ ਵੀਰੇ। ਕੋਈ ਫਰਨੀਚਰ ਲੈਣਾ ਹੋਵੇ, ਫਰਨੀਚਰ ਦਾ ਰੇਟ ਸੇਮ ਹੀ ਆ ਵੱਡੇ ਬਾਈ। ਆ ਜਿਹੜੀ ਬਿਜਲੀ ਦੀ ਕੋਈ ਵੀ ਆਈਟਮ ਬਣਦੀ ਆ, ਇਹਦੇ ਤੇ ਬਾਈ ਜੀ ਐਸ ਟੀ ਘਟ ਗਈ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ, ਤੇ ਬਹੁਤ ਹੀ ਜ਼ਿਆਦਾ ਆਪਾਂ ਨੂੰ ਫਾਇਦਾ ਹੋ ਰਿਹਾ ਇਸ 'ਚ। ਬਾਕੀ ਤੁਹਾਨੂੰ ਸਾਰੀ ਜਿਹੜੀ ਦੁਕਾਨ ਦਾ ਕੈਮਰਾ ਮਾਰ ਦਾਂਗੇ, ਤੁਹਾਨੂੰ ਸਾਰੀ ਦੁਕਾਨ ਦਿਖਾਉਣੇ ਆ ਜੀ। ਆਜੋ ਜੀ, ਦੁਕਾਨ ਦਿਖਾਈਏ, ਆਜੋ।
ਵੀਰੇ ਆ ਆਪਣਾ ਜਿਵੇਂ ਸਮਾਨ ਆ ਸਾਰਾ, ਆਪਾਂ ਕੁੜੀ ਵਿਆਹੁਣੀ ਆ ਕਿਸੇ ਗਰੀਬ ਨੇ, ਮਤਲਬ ਸਮਾਨ ਚਾਹੀਦਾ ਵੀਰੇ, ਸਾਰਾ ਸਮਾਨ A to Z, bed, washing machine, ਪੱਖੇ, ਐਲ ਈ ਡੀ, ਸਭ ਕੁਝ ਇੱਥੇ ਮਿਲ ਜੂਗਾ ਵੀਰੇ।
ਲੈ ਹੁਣ ਥੋੜਾ ਹਲਕਾ ਲਗਾਓ।
ਤੇ ਬਹੁਤ ਹੀ ਜ਼ਬਰਦਸਤ ਬਾਈ ਰੇਟ ਲਾਉਂਦਾ। ਆਸ਼ੂ ਜੀ, ਕੁਝ ਗੱਲਾਂ ਕਰਨਾ ਚਾਹਣਾ, ਜੇ ਮੰਨ ਲਓ ਅੱਜ ਤੁਹਾਡੇ ਕੋਲੇ ਕਿਸੇ ਗਰੀਬ ਘਰ ਦੀ ਕੁੜੀ ਆ, ਉਹ ਤੁਹਾਡੇ ਕੋਲੇ ਕੋਈ ਆਉਂਦਾ, ਇੱਧਰ ਆ ਜਾਓ ਆਸ਼ੂ ਜੀ, ਕੋਈ ਆਉਂਦਾ ਕੋਈ ਸਮਾਨ ਲੈਣ, ਤੁਸੀਂ ਦੱਸੋ ਵੀ ਕਿੰਨੇ ਰੁਪਏ 'ਚ ਉਹਨੂੰ ਸਾਰਾ ਸਮਾਨ ਦੇ ਦੋਗੇ ਜੀ?
ਹਾਂਜੀ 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 ਬਾਕੀ ਸਮਾਨ ਤਾਂ ਤੁਹਾਨੂੰ ਮੈਂ ਕਿਸੇ ਵੀ ਦੱਸਦਾ, ਪਰ ਤੁਹਾਨੂੰ ਸੋਹਣੇ ਐਗਜ਼ਾਮਪਲ ਭਾਜੀ ਆਏ ਆ, ਸਾਡੇ ਕੋਲ ਕਸਟਮਰ ਆਏ ਆ, ਇਹਨਾਂ ਨੇ ਅੱਜ ਕੁੜੀ ਦੇ ਵਿਆਹ ਦਾ ਸਮਾਨ ਲਿੱਤਾ।
ਹਾਂਜੀ ਹਾਂਜੀ
ਵੀਰ ਜੀ, ਤੁਸੀਂ ਦੱਸੋ ਕਿੰਨੇ ਪੈਸਿਆਂ 'ਚ ਕੁੜੀ ਦੇ ਵਿਆਹ ਦਾ ਸਮਾਨ ਸਾਰਾ ਫਰਨੀਚਰ ਦਾ ਲਿੱਤਾ?
ਠੀਕ ਹੈ ਜੀ,
ਜਿੰਨੇ ਪੈਸੇ ਤੁਸੀਂ ਲਿੱਤਾ, ਬੋਲ ਕੇ ਦੱਸ ਦਿਓ
ਬੋਲ ਕੇ ਦੱਸ ਦਿਓ।
ਜਿੰਨੇ ਦਾ ਲਿੱਤਾ।
ਪੰਤਾਲੀ ਹਜ਼ਾਰ ਰੁਪਇਆ ਸਮਾਨ ਲੈ ਲਿਆ ਜੀ।
ਇਹਦੇ ਵਿੱਚ ਇਹਨਾਂ ਨੂੰ ਪੰਤਾਲੀ ਹਜ਼ਾਰ ਦੇ ਵਿੱਚ ਆਪਾਂ ਬੈੱਡ, ਸੋਫਾ, ਅਲਮਾਰੀ, ਪੇਟੀ, ਗੱਦਾ, ਆਪਣਾ ਪ੍ਰੈਸ ਟੇਬਲ, ਪਲੱਸ ਇੱਕ ਸੌ ਆਪਣਾ ਸਟੈਂਡਿੰਗ ਟੇਬਲ, ਸਾਰਾ ਕੁਝ ਇਹਨਾਂ ਨੂੰ ਆਪਾਂ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਇਹਨੂੰ ਅੱਜ ਹੀ ਵਿਆਹ ਦਾ ਸਮਾਨ ਦਿੱਤਾ। ਇਹਨਾਂ ਦੇ ਇੱਕ ਤਰੀਕ ਦਾ ਵਿਆਹ ਹੈ।
ਇਹ ਇਹਦੇ ਚ ਆਸ਼ੂ ਝੂਠ ਨਾ ਹੋਵੇ ਕੋਈ।
ਨਹੀਂ ਨਹੀਂ, ਕਸਟਮਰ ਤੁਸੀਂ ਦੇਖੋ ਵੀਡੀਓ।
ਬਾਈ ਬਾਈ ਪੱਕੀ ਗੱਲ ਹੈ ਇਹ ਪੰਤਾਲੀ ਹਜ਼ਾਰ ਚ ਤੁਹਾਨੂੰ ਦੇਤਾ ਬਾਈ ਨੇ ਸਮਾਨ।
ਹਾਂਜੀ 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 ਹਾਂਜੀ
ਬਾਈ ਤਾੜੀ ਮਾਰੋ ਯਾਰ, ਬਾਈ ਸੇਵਾ ਹੀ ਕਰ ਰਿਹਾ ਫਿਰ ਤਾਂ।
ਸਾਈ ਵੀ ਫੜਾ ਦੀ ਬਾਈ।
ਨਹੀਂ ਨਹੀਂ, ਬਹੁਤ ਵਧੀਆ ਆਸ਼ੂ ਜੀ। ਪਤਾ ਕੀ ਗੱਲ, ਪੈਸਾ ਮੇਨ ਨਹੀਂ ਹੁੰਦਾ, ਕਈ ਵਾਰੀ ਬੰਦਾ ਆਸ਼ੀਰਵਾਦ ਤੇ ਵੀ ਕੰਮ ਕਰਦਾ। ਜੇ ਤੁਸੀਂ ਮਤਲਬ ਅੱਜ ਪੰਤਾਲੀ ਹਜ਼ਾਰ ਚ ਕੁੜੀ ਵਿਆਹੀ ਜਾਊਗੀ, ਗਰੀਬ ਦਾ ਉੱਥੇ ਕੁੜੀ ਵਿਆਹੀ ਗਈ, ਇਹਦਾ ਬੋਝ ਲੈ ਗਿਆ, ਤੇ ਤੈਨੂੰ ਕਿੰਨੀਆਂ ਅਸੀਸਾਂ ਦਊਗੀ ਜਾ ਕੇ ਵੀ ਆਹ ਮੇਰੇ ਪੰਤਾਲੀ ਹਜ਼ਾਰ ਸਾਰਾ ਸਮਾਨ।
ਨਹੀਂ ਨਹੀਂ,
ਮੈਂ ਕਹਿਣਾ ਹੋਰ ਵੀ ਦੱਸੋ ਕੋਈ ਸਕੀਮ ਤੁਹਾਡੇ ਕੋਈ?
ਸਕੀਮਾਂ ਜੀ ਅੱਜ ਕੱਲ੍ਹ ਜਿਵੇਂ ਸਰਦੀ ਆ ਗਈ, ਵਾਸ਼ਿੰਗ ਮਸ਼ੀਨ ਲੋਡ ਹੁੰਦੀ ਹੈ ਵੀ ਪਾਣੀ ਗਾਂ ਠੰਡਾ ਹੋ ਜਾਣਾ, ਕੱਪੜੇ ਨਹੀਂ ਧੋਤੇ ਜਾਂਦੇ, ਤਾਂ ਅੱਠ ਸੌ ਅਠਾਸੀ ਰੁਪਏ ਮਹੀਨਾ ਕਿਸ਼ਤ ਤੇ ਸਿਰਫ ਤੁਹਾਨੂੰ ਅਸੀਂ ਵਾਸ਼ਿੰਗ ਮਸ਼ੀਨ ਦੇ ਦਾਂਗੇ, ਸਿਰਫ ਅੱਠ ਸੌ ਅਠਾਸੀ ਰੁਪਏ ਮਹੀਨਾ।
ਹਾਂਜੀ ਠੀਕ ਹੈ।
ਕਿਸੇ ਨੇ ਐਲ ਈ ਡੀ ਲੈਣੀ ਹੈ, ਨੌ ਸੌ ਚੁਰਾਸੀ ਰੁਪਏ ਮਹੀਨੇ ਦੇ ਤੁਹਾਨੂੰ ਅਸੀਂ ਪ੍ਰਤੀ ਮਹੀਨੇ ਦੇ ਅਸੀਂ ਤੁਹਾਨੂੰ ਐਲ ਈ ਡੀ ਵੀ ਦੇ ਦਾਂਗੇ।
ਇੱਕ ਇੱਕ ਜਨਾਬ ਅਸੀਂ ਆ ਇੱਧਰ ਤਾਂ ਗੱਲ ਹੋ ਹੀ ਗਈ, ਅਸੀਂ ਹੁਣ ਮੋਬਾਈਲਾਂ ਤੇ ਗੱਲ ਆਉਣੇ ਆ। ਅਸੀਂ ਐਪਲ ਦੇ ਫੋਨ ਵਿਖਾਓ, ਆਓ ਜੀ।
ਆਓ ਜੀ ਆਓ।
ਫੋਨ ਆਸ਼ੂ ਵੀਰੇ ਕੋਲੋਂ ਮਿਲੂਗਾ। ਵੀਰੇ ਕਿਸ਼ਤ ਤੁਸੀਂ ਕੀ ਕਹਿ ਰਹੇ ਸੀ ਵੀ ਕਿੰਨੇ ਚ ਕਿਸ਼ਤ ਇਹਦੀ?
ਐਪਲ ਕੋਲ ਜੀ ਜਿਵੇਂ ਤੁਸੀਂ ਨਵਾਂ ਐਪਲ ਸੋਲਾਂ ਜਾਂ ਸਤਾਰਾਂ ਲੈਂਦੇ ਹੋ, ਅਸੀਂ ਚੌਵੀ ਕਿਸ਼ਤਾਂ ਕਰਕੇ ਦੇਵਾਂਗੇ ਤੁਹਾਨੂੰ। ਮਤਲਬ ਕਿ ਤੁਹਾਡੀ ਸਿਰਫ ਐਪਲ ਸਤਾਰਾਂ ਦੀ ਤਿੰਨ ਹਜ਼ਾਰ ਰੁਪਏ ਮਹੀਨਾ ਕਿਸ਼ਤ ਬਣੇਗੀ ਤੇ ਉਹਦੇ ਵਿੱਚ ਕੋਈ ਵਿਆਜ ਵੀ ਨਹੀਂ ਤੁਹਾਨੂੰ ਬਾਹਲਾ ਲੱਗਦਾ। ਸਿਰਫ ਐਂ ਲਾ ਲਓ ਕਿ ਸਾਰਾ ਫੋਨ ਹੀ ਤੁਹਾਨੂੰ ਦੋ ਹਜ਼ਾਰ ਰੁਪਏ ਮਹਿੰਗਾ ਪੈਣਾ ਦੋ ਸਾਲਾਂ ਦੇ ਵਿੱਚ। ਖਰਚਾ ਤੁਹਾਨੂੰ ਗਿੱਦੜਬਾਹੇ ਆਸੇ-ਪਾਸੇ ਕਿਤੇ ਵੀ ਨਹੀਂ ਮਿਲੇਗਾ, ਗਾਰੰਟੀ ਹੈ, ਚੈੱਕ ਕਰ ਲਿਓ।
ਵੀਰੇ ਇਹ ਜਿਹੜੀ ਸਕੀਮ ਹੈ ਆਸ਼ੂ ਹੀ ਲਿਆ ਸਕਦਾ ਗਿੱਦੜ ਵਿੱਚ, ਹੋਰ ਨਹੀਂ ਕੋਈ ਲਿਆ ਸਕਦਾ। ਤਿੰਨ ਹਜ਼ਾਰ ਰੁਪਇਆ ਕਿਸ਼ਤ ਤੇ ਐਪਲ ਫੋਨ ਮਿਲੀ ਜਾਂਦਾ ਵੀਰੇ, ਜਿਹਦੇ ਕਈ ਮੇਰੇ ਵਰਗੇ ਜਿਹੜੇ ਮਿਡਲ ਮਿਡਲ ਕਲਾਸ ਬੰਦੇ ਆ ਉਹਨਾਂ ਦੀ ਇੱਛਾ ਹੁੰਦੀ ਆ ਵੀ ਮੈਂ ਐਪਲ ਫੋਨ ਲੈਣਾ। ਅੱਜ ਬਈ ਤਿੰਨ ਹਜ਼ਾਰ ਰੁਪਇਆ ਮਹੀਨੇ ਤੇ ਐਪਲ ਫੋਨ ਸਤਾਰਾਂ ਵੀ ਮਿਲੀ ਜਾਂਦਾ। ਇਹ ਆਸ਼ੂ ਵੀਰੇ ਕੋਲੇ ਆਓ। ਇਹ ਇਹ ਬਾਈ ਜੀ ਮੇਰੇ ਨਾਲ ਪੜ੍ਹਦੇ ਵੀ ਰਹੇ ਆ, ਕਲਾਸ ਫੈਲੋ ਵੀ ਆ, ਬਹੁਤ ਮੇਰਾ ਇਹਦੇ ਨਾਲ ਮੋਹ ਪਿਆਰਾ। ਵੱਧ ਤੋਂ ਵੱਧ ਇਹਦੀ ਦੁਕਾਨ ਤੇ ਆਓ, ਜੇ ਕੋਈ ਵੀ ਰੇਟ ਤੁਹਾਨੂੰ ਵੱਧ ਲਾਵੇ ਤਾਂ ਤੁਸੀਂ ਕੀ ਕਰਨਾ, ਮੈਂ ਹਰ ਵੀਡੀਓ ਤੇ ਕਹਿਣਾ, ਤੁਸੀਂ ਮੈਨੂੰ ਫੋਨ ਕਰਨਾ ਤੇ ਨਾਲ ਦੀ ਨਾਲ ਮੈਂ ਰੇਟ ਘਟਾ ਕੇ ਦਊਂਗਾ ਬਾਈ ਜੀ, ਇਹ ਮੇਰੀ ਵਾਅਦਾ। ਜੇ ਮੈਂ ਇੱਕ ਰੁਪਈਏ ਦਾ ਵੀ ਫਰਕ ਨਿਕਲ ਗਿਆ, ਮੇਰੇ ਭਾ ਭਰਾ 'ਚ ਮੈਨੂੰ ਪਤਾ ਵੀ ਸਿਰਾ ਬੰਦਾ ਵੀ ਰੇਟ ਨਹੀਂ ਵੱਧ ਲਾਉਂਦਾ। ਮੈਂ ਗੱਲ ਦੀ ਸਮਾਪਤੀ ਕਰਦਾ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।